ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਮਾਰੇ ਲੇਖੇ ਸੰਸਥਾ ਵੱਲੋਂ ਬੰਟੀ। ਦੋਸਤੋ, ਇਹ ਵੀਡੀਓ ਸਪੈਸ਼ਲ ਬਣਾ ਰਿਹਾ ਮੈਂ ਉਹਨਾਂ ਕੱਚਿਆਂ ਬੰਦਿਆਂ ਵਾਸਤੇ ਜਿਨ੍ਹਾਂ ਦੇ ਫੈਮਲੀਆਂ ਇੱਥੇ ਆ ਜਾਂ ਫੈਮਲੀਆਂ ਨਾਲ ਆ ਰਹੇ ਆ ਜਾਂ ਸੋਚ ਰਹੇ ਆਉਣਾ। ਫੈਮਿਲੀ ਮਤਲਬ ਬੱਚਾ ਜਾਂ ਬੱਚੇ, ਇੱਕ ਬੱਚਾ ਜਾਂ ਦੋ ਬੱਚਾ। ਉਹ ਵਿਚਾਰੇ ਮੈਨੂੰ ਕਮੈਂਟਾਂ ਦੇ ਵਿੱਚ ਕਾਫੀ ਵਾਰੇ ਕਹਿੰਦੇ ਆ, ਵੀਡੀਓ ਦੇ ਥੱਲੇ ਕਮੈਂਟਾਂ 'ਚ ਆਇਆ ਕਿ ਭਾਜੀ ਯਾਰ, ਅਸੀਂ ਬੱਚਿਆਂ ਨਾਲ ਆਉਣਾ ਚਾਹੁੰਦੇ ਆ ਜਾਂ ਇੱਥੇ ਆ, ਸਾਡੀ ਐਡਮਿਸ਼ਨ ਨਹੀਂ ਹੋ ਰਹੀ ਬੱਚਿਆਂ ਦੀ। ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਬੱਚਿਆਂ ਦੀ ਐਡਮਿਸ਼ਨ ਨੂੰ, ਬੱਚਿਆਂ ਦੇ ਡਾਕਟਰੀ ਕਾਰਡ ਨੂੰ ਕੋਈ ਨਹੀਂ ਰੋਕ ਸਕਦਾ, ਠੀਕ ਆ ਜੀ। ਨਾ ਉਹਦਾ ਕੋਈ ਪੈਸਾ ਲੱਗਦਾ, ਨਾ ਕਿਸੇ ਨੇ ਪੈਸਾ ਉਹਦਾ ਮੰਗਣਾ, ਨਾ ਹੀ ਕੋਈ ਪੈਸਾ ਮੰਗਦਾ ਹੀ ਉਹਦਾ। ਕਰਨਾ ਕੀ? ਸਭ ਤੋਂ ਪਹਿਲਾਂ ਪਹਿਲਾ ਸਟੈਪ ਕੀ ਆ? ਇੰਪਾਦਰੋਨਾਮੈਂਟੋ। ਤੁਸੀਂ ਇੰਪਾਦਰੋਨਾਮੈਂਟੋ ਕਰਾਓ ਆਪਣੀ। ਜਿੱਥੇ ਤੁਸੀਂ ਇੰਪਾਦਰੋਨਾਮੈਂਟੋ ਕਰਾਉਣੇ, ਉਸੇ ਅਯੁੰਤਾਮੈਂਟੋ 'ਚ ਉਸੇ ਵੇਲੇ ਉਹਨਾਂ ਨੂੰ ਪੁੱਛ ਲਓ ਕਿ ਸਾਡਾ ਬੱਚਾ ਆ, ਅਸੀਂ ਇਹਦੀ ਐਡਮਿਸ਼ਨ ਕਰਾਉਣੀ ਆ। ਐਡਮਿਸ਼ਨ ਨੂੰ ਕਰਾਉਣ ਨੂੰ ਮਾਤਰੀਕੁਲਾ ਕਹਿੰਦੇ ਵੈਸੇ, ਠੀਕ ਆ। ਤੁਸੀਂ ਜਦੋਂ ਵੀ ਜਾਣਾ, ਨਾਲ ਕਿਸੇ ਉਸ ਬੰਦੇ ਨੂੰ ਲੈ ਕੇ ਜਾਇਓ ਜਿਹਨੂੰ ਸਪੈਨਿਸ਼ ਆਉਂਦੀ ਆ। ਜੇ ਕੋਈ ਤੁਹਾਨੂੰ ਬੰਦਾ ਨਹੀਂ ਮਿਲਦਾ ਸਪੈਨਿਸ਼ ਆਉਣ ਵਾਲਾ, ਮੈਨੂੰ ਮੇਰੇ ਆ ਜਿਹੜਾ ਸਾਡੇ ਜਨਮ ਤੁਮਾਰੇ ਲੇਖੇ ਸੰਸਥਾ ਦਾ ਪੇਜ ਆ, ਇਹਦੇ ਉੱਪਰ ਮੈਸੇਜ ਕਰ ਦਿਓ, ਪੂਰੀ ਗੱਲ ਲਿਖ ਕੇ ਦੱਸ ਦਿਓ, ਆਪਣਾ ਟੈਲੀਫੋਨ ਨੰਬਰ ਛੱਡ ਦਿਓ। ਜਦੋਂ ਵੀ ਤੁਸੀਂ ਜਾਣਾ, ਮੈਨੂੰ ਫੋਨ ਲਾ ਲਿਓ, ਮੈਂ ਆਪਣੀ ਸਪੈਨਿਸ਼ ਉਹਨਾਂ ਨਾਲ ਗੱਲ ਕਰ ਲਾਂਗਾ, ਇੰਨੀ ਮੈਂ ਮਦਦ ਕਰ ਸਕਦਾ। ਦੂਸਰੀ ਗੱਲ, ਉਸੇ ਵੇਲੇ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਅਯੁੰਤਾਮੈਂਟੋ ਨਾਲ, ਸਾਡਾ ਬੱਚਾ, ਇਹਦੀ ਅਸੀਂ ਐਡਮਿਸ਼ਨ ਕਰਾਉਣੀ। ਬੱਚੇ ਦਾ ਬਰਥ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਬੱਚੇ ਦਾ ਜਿਹੜਾ ਇੰਡੀਆ 'ਚ ਬੱਚਾ ਛੋਟਾ ਨਾ, ਮਤਲਬ 17 18 ਸਾਲ ਦੀ ਉਮਰ ਤੱਕ ਜਾਂ 17 16 17 ਸਾਲ ਦੀ ਐਡਮਿਸ਼ਨ ਦਾ ਮੈਨੂੰ ਪਤਾ ਨਹੀਂ, ਬੱਚੇ ਜਿਹੜੇ 5 6 ਸਾਲ ਦੇ ਉਹਨਾਂ ਦੀ ਐਡਮਿਸ਼ਨ ਦਾ ਮੈਨੂੰ ਪਤਾ। ਤੇ ਉਹਨਾਂ ਦਾ ਜਿਹੜਾ ਤੁਸੀਂ ਇੰਡੀਆ ਟੀਕਾਕਰਨ ਹੁੰਦਾ, ਜਿਹੜਾ ਉਹ ਪੇਪਰ ਜਿਹਾ ਮਿਲਦਾ, ਬੁੱਕ ਜਿਹੀ ਹੁੰਦੀ ਹੈ ਨਾ ਟੀਕੇ ਵਾਲੀ, ਜਿਹਦੇ ਉੱਪਰ ਲਿਖਿਆ ਹੁੰਦਾ ਵੀ ਆਹ ਟੀਕੇ ਲੱਗਣੇ ਆ, ਲੱਗੇ ਹੋ ਆ, ਉਹ ਜ਼ਰੂਰ ਤੁਹਾਡੇ ਕੋਲ ਹੋਣੀ ਚਾਹੀਦੀ ਆ, ਜਾਂ ਮੰਗਵਾ ਲਓ ਇੰਡੀਆ ਦਾ ਜਾਂ ਫੋਟੋ ਕਾਪੀ ਉਹਦੀ ਮੰਗਵਾ ਲਓ। ਪਾਸਪੋਰਟ, ਬਰਥ ਸਰਟੀਫਿਕੇਟ ਤੇ ਉਹ ਵਾਲਾ ਟੀਕਾਕਰਨ ਦਾ। ਕਿਉਂਕਿ ਜਦੋਂ ਤੁਸੀਂ ਉਹ ਅਯੁੰਤਾਮੈਂਟੋ ਤੋਂ ਉਹਨਾਂ ਨੂੰ ਕਹਿਣਾ ਕਿ ਸਾਡਾ ਬੱਚਾ ਆ, ਇਹਦੀ ਐਡਮਿਸ਼ਨ ਕਰਾਉਣੀ ਆ, ਉਹਨਾਂ ਨੇ ਤੁਹਾਨੂੰ ਕਹਿਣਾ ਵੀ ਆਹ ਪੇਪਰ ਲੈ ਕੇ ਆ ਜਾਓ। ਉਹਦੇ ਵਿੱਚ ਕੀ ਕੀ ਹੋਣਾ? ਬੱਚੇ ਦਾ ਪਾਸਪੋਰਟ, ਜਨਮ ਸਰਟੀਫਿਕੇਟ ਤੇ ਉਹ ਟੀਕਾਕਰਨ ਦਾ। ਟੀਕਾਕਰਨ ਦਾ ਉਹਨਾਂ ਨੇ ਹੱਲੇ ਨਹੀਂ ਮੰਗਣਾ, ਉਹ ਬਾਅਦ ਚ ਦੱਸਦਾ ਕਿੱਥੇ ਮੰਗਣਾ। ਉਹ ਚੀਜ਼ਾਂ ਲੈ ਕੇ ਤੁਸੀਂ ਫਾਰਮ ਭਰ ਕੇ ਉੱਥੇ ਦੇ ਦੇਣਾ। ਉਹਨਾਂ ਨੇ ਜਿਹੜਾ ਫਾਰਮ ਲਿਖਣਾ, ਉਹਦੇ ਵਿੱਚ ਥੱਲੇ ਲਿਖਿਆ ਹੋਣਾ ਉਹਨਾਂ ਨੇ ਵੀ ਬੱਚੇ ਦਾ ਡਾਕਟਰੀ ਕਾਰਡ ਵੀ ਲੈ ਕੇ ਆਓ। ਡਾਕਟਰੀ ਕਾਰਡ ਤਾਂ ਤੁਹਾਡੇ ਕੋਲ ਹੈ ਨਹੀਂ, ਬਸ ਉੱਥੋਂ ਪੰਗਾ ਪੈ ਜਾਂਦਾ ਫਿਰ। ਤੁਸੀਂ ਜਦੋਂ ਤੁਹਾਡੀ ਇੰਪਾਦਰੋਨਾਮੈਂਟ ਹੋਗੀ, ਜਿਸ ਪਿੰਡ ਤੁਹਾਡੀ ਇੰਪਾਦਰੋਨਾਮੈਂਟ ਹੋਈ ਆ, ਉਸੇ ਪਿੰਡ ਦੇ ਐਂਬੂਲਾਟੋਰੀਓ, ਯਾਨੀ ਕਿ ਉਸੇ ਪਿੰਡ ਦੀ ਡਿਸਪੈਂਸਰੀ ਦੇ ਵਿੱਚ ਜਿਹੜਾ ਤੁਹਾਨੂੰ ਲੱਗਦਾ ਤੁਹਾਡੇ ਮਹੱਲੇ ਨੂੰ, ਹਰ ਮਹੱਲੇ ਦੇ ਵਿੱਚ ਇੱਥੇ ਡਿਸਪੈਂਸਰੀ ਆ, ਠੀਕ ਆ, ਉਸੇ ਉੱਥੇ ਚੱਲ ਜਿਓ। ਨਾਲ ਫਿਰ ਮੈਂ ਕਹਿੰਦਾ, ਲੈਂਗੁਏਜ ਜਿਹਨੂੰ ਆਉਂਦੀ, ਸਪੈਨਿਸ਼ ਆਉਂਦੀ, ਉਹਨੂੰ ਨਾਲ ਲੈ ਕੇ ਜਾਇਓ, ਜਾਂ ਮੈਨੂੰ ਤੁਸੀਂ ਮੈਸੇਜ ਕਰ ਸਕਦੇ, ਮੈਂ ਤੁਹਾਡੀ ਇੰਨੀ ਮਦਦ ਕਰ ਸਕਦਾ। ਤੇ ਉਹ ਤੁਸੀਂ ਐਂਬੂਲਾਟੋਰੀਓ ਜਾ ਕੇ ਤੇ ਉਹਨਾਂ ਨੂੰ ਕਹਿਣਾ ਬੱਚੇ ਦਾ ਸਾਡਾ ਜਿਹੜਾ ਆ ਉਹ ਐਡਮਿਸ਼ਨ ਕਰਾਉਣੀ ਸਕੂਲੇ ਤੇ ਸਾਨੂੰ ਡਾਕਟਰੀ ਕਾਰਡ ਚਾਹੀਦਾ। ਉਹ ਜਦੋਂ ਤੁਸੀਂ ਇਹ ਗੱਲ ਕਹਿਣੀ, ਉਹਨਾਂ ਨੇ ਤੁਹਾਨੂੰ ਉਸੇ ਵੇਲੇ ਉਹਦਾ ਡਾਕਟਰੀ ਕਾਰਡ ਬਣਾ ਦੇਣਾ। ਕੋਈ ਤੁਹਾਨੂੰ ਕਿਸੇ ਗੱਲ ਦੀ ਉਹਨਾਂ ਨੇ ਪੁੱਛਗਿੱਛ ਨਹੀਂ ਕਰਨੀ ਕਿ ਤੁਹਾਨੂੰ 3 ਮਹੀਨੇ ਦਾ ਟਾਈਮ ਆ ਲੀਗਲੀ, 3 ਮਹੀਨੇ ਬਾਅਦ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਦੂਸਰੀ ਗੱਲ, ਜੇ ਕੋਈ ਲੇਡੀਜ਼ ਪ੍ਰੈਗਨੈਂਟ ਆ, ਉਹ ਡਰਦੀ ਆ ਕਿ ਮੈਂ ਪ੍ਰੈਗਨੈਂਟ ਆ ਜੀ, ਮੇਰਾ ਡਾਕਟਰੀ ਕਾਰਡ ਨਹੀਂ ਬਣਿਆ, ਉਹਦੀ ਵੀ ਪਹਿਲਾ ਡਾਕਟਰੀ ਕਾਰਡ ਬਣਨਗੀ, ਠੀਕ ਆ ਜੀ। ਬੱਚੇ ਦੀ ਐਡਮਿਸ਼ਨ ਦਾ ਵੀ ਮੈਂ ਦੱਸਦਾ ਕਿੱਦਾਂ ਹੋਣੀ ਆ। ਡਾਕਟਰੀ ਕਾਰਡ ਚਾਹੀਦਾ, ਉਹ ਬਣ ਜਾਂਦਾ। ਅਯੁੰਤਾਮੈਂਟੋ ਤੋਂ ਜਾ ਕੇ ਪਤਾ ਕਰੋ, ਤੁਹਾਨੂੰ ਦੱਸ ਦੇਣਾ। ਜਿਹੜਾ ਤੁਹਾਡੇ ਘਰ ਦੇ ਲਾਗੇ ਸਕੂਲ ਲੱਗਦਾ, ਉਹਨਾਂ ਨੂੰ ਦੱਸ ਦੇਣਾ ਵੀ ਆਹ ਸਕੂਲ ਤੁਹਾਡੇ ਲਾਗੇ ਆ, ਤੁਸੀਂ ਇਸ ਸਕੂਲ ਦੇ ਵਿੱਚ ਜਾ ਕੇ ਐਡਮਿਸ਼ਨ ਤੁਹਾਡੀ ਹੋ ਜਾਏਗੀ। ਜੇ ਲੇਡੀ ਪ੍ਰੈਗਨੈਂਟ ਆ ਤੇ ਉਹਦਾ ਵੀ ਡਾਕਟਰੀ ਕਾਰਡ ਬਣ ਜਾਂਦਾ ਪਹਿਲ ਦੇ ਆਧਾਰ ਤੇ।
ਲੜ ਰਹੇ, ਜਿੱਦਾਂ ਲੜ ਠੀਕ ਆ, ਕੋਈ ਬੰਦਾ ਕੋਈ ਸੀਰੀਅਸ ਬਿਮਾਰੀ
ਕਹਿ ਸਕਦੇ ਵੀ ਸੀਰੀਅਸ ਬਿਮਾਰੀ ਨਾਲ ਲੜ ਰਿਹਾ, ਉਹਦਾ ਵੀ ਡਾਕਟਰੀ ਕਾਰਡ ਪਹਿਲ ਦੇ ਆਧਾਰ ਤੇ ਬਣ ਜਾਂਦਾ।
ਤੀਸਰੀ ਗੱਲ ਜਿਹੜੀ ਬਹੁਤ ਜ਼ਰੂਰੀ ਆ, ਤੇ ਕਈ ਬੰਦੇ ਸਾਡੇ ਇੱਥੇ ਆ ਕੇ ਬੱਚਾ ਕਰਦੇ ਆ ਕਿ ਸੋਚਦੇ ਆ ਕਿ ਚਲੋ ਯਾਰ ਵੀ ਸ਼ਾਇਦ ਬੱਚੇ ਹੋਣ ਤੋਂ ਬਾਅਦ ਪੇਪਰ ਮਿਲ ਜਾਂਦੇ। ਜੇ ਬੱਚੇ ਦੀ ਮਾਂ ਜਾਂ ਪੇ ਉਹਨਾਂ ਚੋਂ ਇੱਕ ਕੋਲ ਪੇਪਰ ਹੈਗੇ ਆ, ਫਿਰ ਜਿਹੜਾ ਉਹ ਬੱਚੇ ਨੂੰ ਵੀ ਪੇਪਰ ਮਿਲ ਜਾਂਦੇ ਆ। ਜੇ ਮਾਂ ਜਾਂ ਪੇ ਇੱਕ ਕੋਲ, ਜੇ ਦੋਨੇ ਹੀ ਕੱਚੇ ਆਪ, ਉਹਨਾਂ ਦੇ ਬੱਚਾ ਹੋ ਜਾਂਦਾ, ਫਿਰ ਉਹ ਦੋ ਤੇ ਕੱਚੇ ਹੈਗੇ, ਤੀਜਾ ਬੱਚਾ ਵੀ ਕੱਚਾ ਹੀ ਰਹੇਗਾ। ਲੇਕਿਨ ਬੱਚੇ ਦੀ ਪੜ੍ਹਾਈ ਜਾਂ ਹੈਲਥ ਦੇ ਇਸ਼ੂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਪੜ੍ਹਾਈ ਵੀ ਹੋਏਗੀ, ਕਿਉਂਕਿ ਪੜ੍ਹਾਈ ਇੱਥੇ ਦੀ ਓਬਲੀਗਾਟੋਰੀ, ਓਬਲੀਗਾਟੋਰੀ ਕਹਿੰਦੇ ਲਾਜ਼ਮੀ, ਜ਼ਰੂਰੀ ਆ। ਜੇ ਤੁਸੀਂ ਨਹੀਂ ਬੱਚੇ ਨੂੰ ਪੜ੍ਹਾਉਂਦੇ ਤਾਂ ਤੁਹਾਡੇ ਤੇ ਪੁਲਿਸ ਦਾ ਐਕਸ਼ਨ ਹੋ ਸਕਦਾ, ਕਿਉਂਕਿ 10ਵੀਂ ਤੱਕ ਦਾ ਇੱਥੇ ਦਾ ਗਵਰਨਮੈਂਟ ਦਾ ਲਾਅ ਆ ਕਿ ਤੁਹਾਨੂੰ ਕਰਾਉਣੀ ਹੀ ਪੈਣੀ ਆ, ਜ਼ਰੂਰੀ ਆ। ਤੇ ਹੁਣ ਬੱਚੇ ਦੀ ਐਡਮਿਸ਼ਨ ਦਾ ਵੀ ਮੈਂ ਦੱਸ ਦਿੱਤਾ, ਜੇ ਲੇਡੀਜ਼ ਪ੍ਰੈਗਨੈਂਟ ਆ ਉਹਦਾ ਇਲਾਜ ਵੀ, ਡਾਕਟਰੀ ਕਾਰਡ ਵੀ ਪਹਿਲ ਦੇ ਆਧਾਰ ਤੇ ਬਣਦਾ। ਵੈਸੇ ਕਮਿਊਨਿਟੀ ਵਲੈਂਸੀਆ ਦੇ ਵਿੱਚ ਇੱਕ ਪ੍ਰੋਬਲਮ ਇੱਥੇ ਆ, ਹਰ ਇੱਕ ਪਿੰਡ ਦਾ, ਹਰ ਇੱਕ ਸ਼ਹਿਰ ਦਾ ਆਪਣਾ ਆਪਣਾ ਇਹਨਾਂ ਦਾ ਛੋਟਾ ਛੋਟਾ ਕਾਨੂੰਨ ਆ। ਇਹ ਨਹੀਂ ਪਤਾ ਲੱਗਦਾ ਇਸ ਅਯੁੰਤਾਮੈਂਤੋ ਵਾਲਿਆਂ ਨੇ ਕੀ ਮੰਗ ਲੈਣਾ, ਦੂਸਰੀ ਅਯੁੰਤਾਮੈਂਤੋ ਵਾਲਿਆਂ ਨੇ ਕੀ ਮੰਗ ਲੈਣਾ। ਠੀਕ ਹੈ ਜੀ। ਤੇ ਵੈਸੇ ਜਿਹੜਾ ਸਾਡੇ ਇੱਥੇ ਦਾ ਲਾਅ ਆ ਕਿ ਜਦੋਂ ਤੁਹਾਡੀ ਇੰਪਾਦਰੋਨਾਮੈਂਟ ਹੋ ਜਾਂਦੀ, 3 ਮਹੀਨੇ ਬਾਅਦ ਡਾਕਟਰੀ ਕਾਰਡ ਬਣ ਜਾਂਦਾ ਕੱਚੇ ਬੰਦੇ ਦਾ। ਕਈਆਂ ਕਈਆਂ ਏਰੀਆ ਦੇ ਵਿੱਚ, ਮੈਨੂੰ ਕਮੈਂਟਾਂ 'ਚ ਦੱਸਦੇ, ਕਈਆਂ ਏਰੀਆ ਦੇ ਵਿੱਚ ਜਲਦੀ ਬਣ ਜਾਂਦਾ। ਲੇਕਿਨ ਜੇ ਤੁਹਾਡੇ ਬੱਚੇ ਆ, ਤੁਹਾਡਾ ਡਾਕਟਰੀ ਕਾਰਡ ਬਣਨਾ ਜ਼ਰੂਰੀ, ਔਰ ਬੱਚੇ ਦੇ ਨਾਲ ਮੰਮੀ ਦਾ ਵੀ ਬਣਦਾ, ਇਹ ਵੀ ਮੈਂ ਦੱਸ ਦਵਾਂ, ਠੀਕ ਹੈ ਨਾ। ਪਾਪਾ ਦਾ ਪੇ ਦਾ ਨਹੀਂ ਬਣਦਾ, ਉਹਦਾ 3 ਮਹੀਨੇ ਬਾਅਦ ਹੀ ਬਣੇਗਾ ਸਾਡੇ ਏਰੀਆ 'ਚ। ਤੇ ਜੇ ਬੱਚੇ ਦੇ ਕੋਲ ਮਤਲਬ ਪਾਸਪੋਰਟ ਨਹੀਂ ਆ ਜਾਂ ਆਪਣਾ ਸਰਟੀਫਿਕੇਟ ਨਹੀਂ ਆ, ਜਨਮ ਸਰਟੀਫਿਕੇਟ, ਫਿਰ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਇਹ ਜ਼ਰੂਰੀ ਸੀਗਾ ਤੁਹਾਨੂੰ ਦੱਸਣਾ ਕਿ ਜਿਹੜੇ ਸਾਡੇ ਵੀਰ ਬਿਨਾਂ ਪੇਪਰਾਂ ਤੋਂ ਫੈਮਲੀਆਂ ਦੇ ਨਾਲ ਆਉਣਾ ਚਾਹੁੰਦੇ ਜਾਂ ਆਏ ਆ ਜਾਂ ਰਹਿ ਰਹੇ ਇੱਥੇ, ਜਿਨ੍ਹਾਂ ਦੇ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਆ, ਬੱਚਿਆਂ ਦੀ ਐਡਮਿਸ਼ਨ ਸੌਖੀ ਹੋ ਜਾਂਦੀ, ਕਿਸੇ ਵੀ ਗੱਲ ਦੀ ਕੋਈ ਦਿੱਕਤ ਨਹੀਂ। ਬੱਚਿਆਂ ਨੂੰ ਇਹ ਪਹਿਲ ਦੇ ਆਧਾਰ ਤੇ ਦੇਖਦੇ ਆ, ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਦੇਖਦੇ ਆ। ਠੀਕ ਹੈ ਜੀ। ਬਾਕੀ ਬੱਚਾ ਤੁਹਾਡੇ, ਤੁਸੀਂ ਦੋਨੇ ਕੱਚੇ ਆ, ਤੁਹਾਡੇ ਬੱਚਾ ਹੋ ਜਾਂਦਾ, ਉਹਦੇ ਆਧਾਰ ਤੇ ਤੁਹਾਨੂੰ ਕੋਈ ਪੇਪਰ ਨਹੀਂ ਮਿਲਣਾ। ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਜੇ ਕੋਈ ਮੇਰੇ ਕੋਲ ਗਲਤੀ ਕਹਿ ਹੋਗੀ ਗੱਲ ਤੇ ਉਹਨੂੰ ਤੁਸੀਂ ਕਰੈਕਟ ਕਰ ਸਕਦੇ ਹੋ।